ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ IPS SSP ਸਾਹਿਬ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ DSP sub division Balachaur ਦੀ ਯੋਗ ਅਗਵਾਈ ਹੇਠ ਸਾਡੇ ਥਾਣਾ ਦੇ ਏਰੀਏ ਵਿੱਚ ਹਰ ਰੋਜ਼ ਪੈਟਰੋਲਿੰਗ ਅਤੇ ਨਾਕਾਬੰਦੀ ਕੀਤੀ ਜਾਂਦੀ ਹੈ, ਜਿਸ ਦੇ ਦੌਰਾਨ ਕੱਲ੍ਹ ਸਾਡੇ ਥਾਣੇ ਤੋਂ ASI Subhash Chandra ਸਮੇਤ ਪੁਲਿਸ ਪਾਰਟੀ ਜਿਹੜੇ ਆਪਣੇ ਦਾਣਾ ਮੰਡੀ ਦੀ ਬੈਕ ਸਾਈਡ ਤੇ ਗਸ਼ਤ ਕਰ ਰਹੇ ਸੀ, ਜਿੱਥੇ ਇਹਨਾਂ ਦੀ ਇੱਕ ਦੋਸ਼ੀ ਨਾਲ ਬਾਜੀ ਟੱਕਰ ਹੋਈ ਤੇ ਜਿਨ੍ਹਾਂ ਨੂੰ ਜੋ ਕਿ ਬਾਈਕ ਤੇ ਸੀ, ਉਹ ਇਹਨਾਂ ਨੂੰ ਰੋਕ ਕੇ ਉਹਨੂੰ ਚੈੱਕ ਕੀਤਾ। ਚੈੱਕ ਕਰਨ ਤੇ ਉਹਦਾ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਂ ਜਿਹੜਾ ਹੈ ਉਹ ਰਜੇਸ਼ ਕੁਮਾਰ ਉਰਫ ਭਿੰਡੀ, ਪੁੱਤਰ ਓਂਕਾਰਨਾਥ, ਵਾਸੀ ਵਾਰਡ ਨੰਬਰ 7 ਬਲਾਚੌਰ ਦੱਸਿਆ ਸੀ। ਤੇ ਇਹਨਾਂ ਨੇ ਉਹਦਾ ਜਿਹੜਾ motorcycle ਸੀਗਾ, ਉਹਨੇ ਪੁਲਿਸ ਪਾਰਟੀ ਦੇ ਸਾਹਮਣੇ ਕੋਈ ਗੈਰ ਜਿਹੜਾ ਸੀਗਾ ਸਮਾਨ ਟੰਗਿਆ ਹੋਇਆ ਸੀਗਾ, ਕੋਈ ਆਪਣੇ ਨਸ਼ੀਲਾ ਪਦਾਰਥ, ਉਹ ਸੁੱਟ ਦਿੱਤਾ ਉਹਨੇ। ਤੇ ਇਹਨਾਂ ਨੇ ਪ੍ਰੋਪਰ ਕਾਨੂੰਨ ਦੇ ਜ਼ਾਬਤੇ ਅਨੁਸਾਰ ਉਹਦੀ ਚੈਕਿੰਗ ਕੀਤੀ ਤੇ ਜਿਸ ਵਿੱਚੋਂ ਇਹਨਾਂ ਨੂੰ ਹੈਰੋਇਨ ਮਿਲੀ, ਜੋ ਕਿ ਬਰਾਮਦ ਕਰਨ ਤੇ 10 ਗ੍ਰਾਮ ਹੋਈ ਸੀ।
ਇਸ ਤੇ ਪਹਿਲਾਂ ਕਿੰਨੇ ਮੁਕੱਦਮੇ ਦਰਜ ਹੈ ਜੀ?
ਇਸ ਦੋਸ਼ੀ ਇਹ ਸਾਡੇ ਲੋਕਲ ਥਾਣੇ ਦਾ ਰਹਿਣ ਵਾਲਾ ਹੈਗਾ ਤੇ ਇਹਦਾ ਅਸੀਂ ਜਿਹੜਾ ਕ੍ਰਿਮੀਨਲ ਰਿਕਾਰਡ ਜਿਹੜਾ ਕੱਲ੍ਹ ਖੰਗਾਲਿਆ, ਜਿਸ ਦੇ ਖਿਲਾਫ ਪਹਿਲਾਂ ਹੀ ਦੋ ਚੋਰੀ ਦੇ ਮਾਮਲੇ ਤੇ ਦੋ NDPS act ਦੇ ਤਹਿਤ ਮਾਮਲੇ ਦਰਜ ਹੈ।
ਰਿਮਾਂਡ ਤੇ ਲਿਆ ਜੀ?
ਇਹਨੂੰ ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ। ਇਸ ਤੋਂ ਹੋਰ ਪੁੱਛਗਿੱਛ ਦੀ ਜ਼ਰੂਰਤ ਆ, ਜਿਸ ਦੇ ਖਿਲਾਫ ਕਾਫੀ ਸਾਨੂੰ ਦਿਨਾਂ ਤੋਂ ਇਨਪੁਟ ਸੀ ਕਿ ਇਹ ਦੁਬਾਰਾ ਬੰਦਾ ਜਿਹੜਾ ਹੈ ਇਹ ਇਸ ਤਰ੍ਹਾਂ ਦੀ ਜਿਹੜੀ ਆ ਉਹ ਨਸ਼ੀਲੇ ਪਦਾਰਥ ਜਿਹੜੇ ਆ ਉਹ ਸ਼ਹਿਰ ਦੇ ਕੁਝ ਏਰੀਏ ਵਿੱਚ ਸਪਲਾਈ ਕਰ ਰਿਹਾ ਹੈ। ਤੇ ਇਸ ਕਰਕੇ ਇਹਦਾ ਅਸੀਂ ਇੱਕ ਦਿਨ ਦਾ ਰਿਮਾਂਡ ਲਿਆ ਮਾਨਯੋਗ ਅਦਾਲਤ ਵੱਲੋਂ ਤੇ ਇਹਦੋਂ ਹੋਰ ਡੂੰਘਾਈ ਨਾਲ ਇਹਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਇਸ ਤਰ੍ਹਾਂ ਦੀ ਜਿਹੜਾ ਨਸ਼ੀਲਾ ਪਦਾਰਥ ਹੈ ਕਿੱਥੋਂ ਲੈ ਕੇ ਆਉਂਦਾ, ਕਿਸ ਨੂੰ ਇਸਨੇ ਸਪਲਾਈ ਕਰਨਾ ਸੀ।
ਇਹ ਪੀਂਦਾ ਵੀ ਹੈ ਜੀ?
ਖੁਦ ਵੀ ਐਡਿਕਟਡ ਹੈ ਜੀ।
ਸਰ, ਕੋਈ ਨਾਲ ਸਾਥੀ ਵੀ ਹੈਗੇ ਜੀ ਇਹਨਾਂ ਦੇ, ਦੱਸਿਆ ਜੀ?
ਫਿਲਹਾਲ ਇਹਦੀ ਪੁੱਛਗਿੱਛ ਸਾਡੇ ਤਫਤੀਸ਼ੀ ਅਫਸਰ ਵੱਲੋਂ ਕੀਤੀ ਗਈ ਹੈ ਔਰ ਮੈਂ ਵੀ ਖੁਦ ਇਹਦੇ ਕੋਲੋਂ ਪੁੱਛਗਿੱਛ ਕਰ ਰਿਹਾ। ਕੁਛ ਇੱਕ ਦੋ ਇੱਕਾ ਦੁੱਕਾ ਬੰਦਿਆਂ ਦੇ ਨਾਂ ਲੈ ਗਿਆ। ਅਸੀਂ ਉਸ ਚੀਜ਼ ਨੂੰ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਸਫਾ ਮਿਸਲ ਤੇ ਲੈ ਕੇ ਆਵਾਂਗੇ।
ਬਾਈਕ इसका खुद का है कि चोरी का है?
ਬਾਈਕ ਇਸਨੇ ਖਰੀਦਿਆ ਕਿਸੇ ਤੋਂ ਤੇ ਉਹਦਾ ਇਹ ਦੱਸ ਰਿਹਾ ਕਿ ਹਲਫੀਆ ਬਿਆਨ ਵਗੈਰਾ ਜਿੱਦਾਂ ਇਹਨੇ ਪੂਰਾ ਆਪਣੇ ਨਾਂ ਤੇ ਰਜਿਸਟਰ ਕਰਾਇਆ ਹੈਗਾ ਤੇ ਉਹਨੂੰ ਇਹ ਯੂਜ਼ ਕਾਫੀ 5-6 ਮਹੀਨੇ ਤੋਂ ਖਰੀਦ ਕੇ ਕਰ ਰਿਹਾ ਆਪ।
ਸਰ, ਜਿੱਦਾਂ ਇਹ ਖਰੀਦੇ ਜਾਂਦੇ motorcycle, ਨਹੀਂ ਨਾਮ ਕਰਾਏ ਜਾਂਦੇ, ਫਿਰ ਉਹ ਜਿਹੜੇ ਜਿਨ੍ਹਾਂ ਦੇ ਨਾਮ ਹੈ ਉਹਨਾਂ ਨੂੰ ਵੀ ਫਿਰ ਵਿੱਚ ਇਨਵੋਲਵ ਕੀਤਾ ਜਾਂਦਾ ਜੀ?
ਦੇਖੋ, ਜੋ ਸਫਾ ਮਿਸਲ ਤੇ ਇਸ ਗੱਲ ਨੂੰ ਪੂਰੀ ਤਰ੍ਹਾਂ ਪਾਰਦਰਸ਼ੀ ਤਰੀਕੇ ਨਾਲ ਲਿਆ ਕੇ ਕਿ ਕਿਹਦੇ ਨਾਂ ਤੇ ਹੈਗੀ ਹੈ, ਤੇ ਕਈ ਵਾਰੀ ਉਹਦੀ ਇਨਵੋਲਵਮੈਂਟ ਪਾਈ ਜਾਂਦੀ ਆ ਮਾਲਕ ਦੀ, ਤਾਂ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਅਸੀਂ ਕਰਦੇ ਹਾਂ। ਫਿਲਹਾਲ ਇਹਦੇ ਕੋਲੋਂ ਇਹ ਬਾਈਕ ਜਿਹੜੀ ਆ ਉਹ ਇਸੇ ਆਧਾਰ ਤੇ ਇਸ FIR ਦੇ ਵਿੱਚ ਅਸੀਂ 25 NDPS act ਦਾ ਜਿਹੜਾ ਇੰਦਰਾਜ ਕੀਤਾ ਹੈ, ਕਿਉਂਕਿ ਉਹ ਬਾਈਕ ਇਹਦੇ ਨਾਂ ਨਹੀਂ ਹੈ ਔਰ ਜਿਹੜੇ ਬੰਦੇ ਦੇ ਨਾਂ ਤੇ ਆ ਉਹ ਉਸ ਬੰਦੇ ਨੂੰ ਵੀ ਇਹਦੇ ਵਿੱਚ ਸ਼ਾਮਲ ਤਫਤੀਸ਼ ਕਰਕੇ ਪੁੱਛਗਿੱਛ ਕੀਤੀ ਜਾਊਗੀ।